ਬਿਕਾਨੇਰ ਤੋਂ 300 ਕੁਇੰਟਲ ਜਿਹੜਾ ਆਪਣੇ ਛੋਲੇ ਗ੍ਰਾਮਸ ਜਿਹਨੂੰ ਕਹਿੰਦੇ ਆ ਉਹ ਟਰੱਕ ਭਰ ਕੇ ਮਲੋਟ ਦੀ ਬਾਲਾਜੀ ਕੰਪਨੀ ਐ ਟਰਾਂਸਪੋਰਟ ਦੀ ਡਿਸਟ੍ਰਿਕਟ ਮੁਕਸਰ ਸਾਹਿਬ ਦੀ ਉਹ ਆਈ ਅੰਮ੍ਰਿਤਸਰ ਉਹਨਾਂ ਨੇ ਪ੍ਰਿੰਸ ਕੋल्ड ਸਟੋਰੇਜ ਦੇ ਵਿੱਚ ਇੱਥੇ ਉਹ ਆਪਣਾ ਜਿਹੜਾ ਮਾਲ ਲਾਉਣਾ ਸੀ ਕਿਸੇ ਕਾਰਨ ਕਰਕੇ ਉੱਥੇ ਰਸ਼ ਹੋਇਆ ਉਹ ਆਪਣੇ ਟਰੱਕ ਦੇ ਵਿੱਚ ਡਰਾਈਵਰ ਤੇ ਕਲੀਨਰ ਦੋਨੋਂ ਸੁੱਤੇ ਪਏ ਸੀਗੇ ਤੋਂ ਪੰਜ ਬੰਦਿਆਂ ਨੇ ਆ ਕੇ ਅਣਪਛਾਤੇ ਨੇ ਉਹਨਾਂ ਤੇ ਹਮਲਾ ਕੀਤਾ ਔਰ ਉਹਨਾਂ ਨੂੰ ਓਵਰਪਾਵਰ ਕੀਤਾ ਹੱਥ ਪੈਰ ਬੰਨ ਕੇ ਮੂੰਹ ਬੰਨ ਕੇ ਅੱਖਾਂ ਬੰਨ ਕੇ ਟਰੱਕ ਦੇ ਸਣੇ ਉਹਨਾਂ ਨੂੰ ਨਾਲ ਲੈ ਗਏ ਉਹ ਔਰ ਅੱਗੇ ਜਾ ਕੇ ਜੀਪੀਐਸ ਡਿਸਕਵਰ ਕੀਤਾ ਕਿ ਇਧਰ ਤਰਨਤਨ ਸਾਈਡ ਤੇ ਫੇਰ ਉਹਨਾਂ ਨੇ ਕੁੱਟਮਾਰ ਕੀਤੀ ਉਹਨਾਂ ਨੂੰ ਕਿਹਾ ਵੀ ਜੀਪੀਐਸ ਤੁਸੀਂ ਖੋਲੋ ਜੀਪੀਐਸ ਖੋਲ ਕੇ ਉਹਨਾਂ ਨੂੰ ਮੁੜ ਕੇ ਅੱਗੇ ਜਾ ਕੇ ਛੁੱਟ ਦਿੱਤਾ ਗਿਆ ਇੱਕ ਨਾਲੇ ਦੇ ਕੋਲ ਹੱਥ ਪੈਰ ਬੰਨੇ ਰਹੇ ਮੂੰਹ ਬੰਨੇ ਹੋਏ ਅੱਖਾਂ ਬੰਨੀਆਂ ਔਰ ਉਸ ਤੋਂ ਬਾਅਦ ਉਥੋਂ ਫਰਾਰ ਹੋ ਗਏ ਉਸ ਤੋਂ ਬਾਅਦ ਆ ਕੇ ਉਹਨਾਂ ਨੇ ਜਦੋਂ ਥਾਣੇ ਸੁਲਤਾਨਵੰਡੇ ਅਗਲੇ ਦਿਨ ਦੱਸਿਆ ਸਾਨੂੰ ਤਾਂ ਸਾਡੀ ਪੁਲਿਸ ਹਰਕਤ 'ਚ ਆਈ ਜਿਵੇਂ ਕਿ ਤੁਹਾਨੂੰ ਪਤਾ ਕਮਿਸ਼ਨਰੇਟ ਦੇ ਵਿੱਚ ਸਾਡਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਕ੍ਰਾਈਮ ਦੇ ਅਗੇਂਸਟ ਉਹ ਸਾਰੇ ਹੀ ਆਫੀਸਰਸ ਇਕਦਮ ਅਸੀਂ ਅਲਰਟ ਹੋਏ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਜਿਹਦੇ ਸੁਪਰਵਾਈਜ਼ਨ ਮਿਸਟਰ ਹਰਪ੍ਰੀਤ ਮੰਡੇਰ ਸਾਡੇ ਡੀਸੀਪੀ ਸਾਹਿਬ ਮੈਡਮ ਡਾਕਟਰ ਦਰਪਨ ਆਲੂਵਾਲੀਆ ਜੀ ਮਨਿੰਦਰ ਸਾਡੇ ਏਸੀਪੀ ਸਾਊਥ ਜਸਵੀਰ ਸਿੰਘ ਸਾਡੇ ਐਸਐਚਓ ਸੁਲਤਾਨਵਿੰਦ ਤੇ ਵਿੰਦਰਜੀਤ ਜਿਹੜੇ ਸੀਆਈਏ 3 ਦੇ ਇੰਚਾਰਜ ਨੇ ਸਾਰਿਆਂ ਨੇ ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਔਰ ਪਲਾਨਡ ਵੇ ਨਾਲ ਅਸੀਂ ਸਾਰਿਆਂ ਨੂੰ ਸੈਂਟੀਫਿਕਲੀ ਤੇ ਪ੍ਰੋਫੈਸ਼ਨਲੀ ਟੈਕਨੀਕਲੀ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਉਹਦੇ ਚ ਅਸੀਂ ਇਹ ਸਾਰੇ ਦਾ ਸਾਰਾ ਮਾਲ ਟਰੱਕ ਤੇ ਚਾਰੋਂ ਬੰਦੇ ਫੜ ਲਏ ਐ ਇੱਕ ਬੰਦਾ ਫਰਾਰ ਐ ਸਾਰੀ ਰਿਕਵਰੀ ਹੋ ਚੁੱਕੀ ਐ ਔਰ ਮੈਂ ਇਹਨੂੰ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ ਉਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਕਿ ਜਿੱਦਾਂ ਜਾ ਕੇ ਇਹਨਾਂ ਨੇ ਸਾਰੇ ਕੰਮ ਕੀਤੇ ਔਰ ਬੰਦਿਆਂ ਨੂੰ ਟਰੈਕ ਕੀਤਾ ਔਰ ਛੋਟੇ ਛੋਟੇ ਲਿੰਕਸ ਜਿਹੜੇ ਆ ਲੀਡਸ ਕਿ ਕਿੱਥੇ ਕੋਈ ਬੋਰੀ ਦਾ ਨਿਸ਼ਾਨ ਮਿਲਿਆ ਕਿੱਥੋਂ ਸਾਨੂੰ ਕੁਝ ਉਹਨਾਂ ਦੀ ਬੋਰੀਆਂ ਦੇ ਵਿੱਚੋਂ ਚੀਜ਼ ਡਿੱਗਦੀ ਹੋਈ ਮਾਲ ਕਿਤੇ ਦਿਖਿਆ ਤਾਂ ਸਾਡੇ ਮੁਲਾਜ਼ਮਾਂ ਨੇ ਇੰਨੀ ਮਤਲਬ ਦਿਨ ਰਾਤ ਮਿਹਨਤ ਕਰਕੇ ਇਹਨੂੰ ਆਲਮੋਸਟ 24 ਘੰਟੇ ਦੇ ਵਿੱਚ ਸਾਰਾ ਐਡਾ ਵੱਡਾ ਸੈਂਸੇਸ਼ਨ ਕ੍ਰਾਈਮ ਟ੍ਰੇਸ ਕੀਤਾ ਜਿਹੜੇ ਮੁਲਜ਼ਮ ਫੜੇ ਜਾ ਚੁੱਕੇ ਨੇ ਉਹ ਜਗਜੀਤ ਸਿੰਘ ਐ ਇਹ ਡਾਕਾਣਾ ਵਰਪਾਲ ਅੰਮ੍ਰਿਤਸਰ ਇਹ ਸਾਰੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਜ਼ਿਆਦਾਤਰ ਹੈਗੇ ਆ ਅਰਜਨ ਸਿੰਘ ਉਰਫ ਕੱਟਾ ਇਹ ਪਿੰਡ ਚੱਬਾ ਗੁਰਪ੍ਰੀਤ ਸਿੰਘ ਉਰਫ ਸਾਜਨ ਖੇਮ ਕਰਨ ਤਰਨਤਾਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਚੋਰੀ ਦੀ ਤੇ ਮੁਕਦਮੇ ਦੀ ਐਵੀਡੈਂਸ ਡਿਸਟਰੋਏ ਕਰਨ ਦੀ ਮੋਗੇ ਦੇ ਵਿੱਚ ਐਫਆਰ ਹੈਗੀ ਹੈ ਪੁਰਾਣਾ ਕ੍ਰਿਮिनल ਰਿਕਾਰਡ ਹੈ ਸੁਖਦੇਵ ਸੋਨੂ ਇਹ ਚੱਬੇ ਦਾ ਅਮਰਸਰ ਦਾ ਬਰਾਮਦਗੀ ਜਿਹੜੀ ਹੋਈ ਹੈ ਇੱਕ ਟਰੱਕ ਜਿਹੜਾ ਖੋਇਆ ਗਿਆ ਸੀ ਜਿਹੜਾ ਕਿ অশੋਕ ਲੇਲਨ ਕੰਪਨੀ ਦਾ ਹੈਗਾ 300 ਕੁਇੰਟਲ ਛੋਲੇ ਜੋ ਕਿ ਬੀਕਾਨੇਰ ਤੋਂ ਚੱਲੇ ਸੀਗੇ ਤਕਰੀਬਨ ਦੀਦੀ ਕੀਮਤ 20 ਲੱਖ ਦੇ ਕਰੀਬ ਹੈ ਵਾਰਦਾਤ ਚ ਇੱਕ ਹੋਰ ਨਵੀਂ ਗੱਲ ਆਈ ਸਾਹਮਣੇ ਕਿ ਟਰੱਕ ਨੂੰ ਜਦੋਂ ਸਕਾਟ ਕਰ ਰਹੀ ਸੀ ਤੇ ਬੰਦਿਆਂ ਦੀ ਪ੍ਰੋਟੈਕਸ਼ਨ ਵਾਸਤੇ ਆਲਟੋ ਕਾਰ ਫਿਗਰ ਹੋਈ ਸੀ ਉਹ ਵੀ ਅਸੀਂ ਬ੍ਰਾਹਮਤ ਕਰ ਲਈ ਹੈ ਔਰ ਜਿਹੜਾ ਇਹਦੇ ਚ ਦਾਤ ਤੇ ਕਿਰਚ ਤੇ ਇੱਕ ਮੋਬਾਈਲ ਫੋਨ ਲੈ ਗਏ ਸੀ ਉਹ ਵੀ ਸਾਰਾ ਬ੍ਰਾਹਮਤ ਹੋ ਸੋ ਇਹਦੇ ਚ ਜਿਹੜਾ ਰੂਟ ਬਣਾਇਆ ਇਹਨਾਂ ਨੇ ਜੋ ਸਾਡੀ ਪੁੱਛ ਗਿਛ ਤੋਂ ਆਇਆ ਹੈ ਇਥੋਂ ਜਦੋਂ ਗਏ ਅੰਮ੍ਰਿਤਸਰ ਨੂਰ ਦਾ ਅੱਡਾ ਪੈਂਦਾ ਤਰਨਤਾਰਨ 'ਚ ਉੱਥੇ ਇਹਨਾਂ ਨੇ ਜੀਪੀਐਸ ਜਾ ਕੇ ਰਿਮੂਵ ਕਰਾਇਆ ਕਟਮਾਰ ਕਰਕੇ ਡਰਾਈਵਰ ਵਗੈਰਾ ਦੀ ਉਸ ਤੋਂ ਬਾਅਦ ਚਭਾਲ ਗਏ ਚਭਾਲ ਤੋਂ ਬਾਅਦ ਪਿੱਖੀਵਿੰਡ ਗਏ ਪਿੱਖੀਵਿੰਡ ਤੋਂ ਬਾਅਦ ਪੱਟੀ ਫਿਰ ਬਲਟੋਆ ਖੇਮਕਰਨ ਔਰ ਉੱਥੋਂ ਜਦੋਂ ਇਹ ਇੱਧਰ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ ਸਾਮਾਨ ਜਾਂ ਇੱਧਰ ਗਾਹ ਕਲੱਬ ਰੇ ਸੀ ਵੀ ਉੱਥੇ ਖੇਮਕਰਨ ਜਾਂ ਉੱਧਰ ਬਲਟੋਏ 'ਚ ਕਿਤੇ ਮੰਡੀ 'ਚ ਹੋ ਜੇ ਜਾਂ ਅੰਮ੍ਰਿਤਸਰ ਦੇ ਵਿੱਚ ਵੱਡੀ ਮੰਡੀ ਆ ਸੀ ਇੱਥੇ ਕੋਈ ਕਰੀਏ ਸਾਡੀਆਂ ਟੀਮਾਂ ਨੇ ਇਹਨੂੰ ਨੈਪ ਕੀਤਾ। ਉਹ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਮੈਂ ਦਿੰਦਾ ਔਰ ਇਹਨਾਂ ਨੂੰ ਵਾਜਬ ਨਾਮ ਅਸੀਂ ਆਪਣੇ ਲੈਵਲ ਤੇ ਵੀ ਡੀਜੀ ਸਾਹਿਬ ਵੱਲੋਂ ਵੀ ਦਵਾ। ਇਹ ਸਾਰੇ ਬੰਦੇ ਆਲਰੇਡੀ ਹੀ ਰਹਿਣ ਪ੍ਰੋਫੈਸ਼ਨਲ ਇਟਿਟੂਡ ਕੰਪਲੈਟ। ਇਹਨਾਂ ਚ ਇੱਕ ਲੜਕਾ ਲੜਕਾ ਤੁਹਾਨੂੰ ਮੈਂ ਦੱਸਿਆ ਉਹਦੇ ਖਿਲਾਫ ਪਹਿਲਾਂ ਹੈਗੀ ਹੈ ਬਾਕੀ ਇਹ ਉਹਦੇ ਨਾਲ ਰਲ ਗਏ ਸੀਗੇ ਕਿ ਈਜ਼ੀ ਮਨੀ ਆਪਾਂ ਬਣਾਈਏ। ਤੇ ਟਰੱਕ ਦੇ ਖੋਣ ਦੀਆਂ ਪਲੀਆਂ ਵਿੱਚ ਵਾਰਦਾਤਾਂ ਬਹੁਤ ਹੋਈਆਂ ਔਰ ਸੈਂਸੇਸ਼ਨਲ ਔਰ ਅੱਛੀ ਕਿਸਮਤ ਮੈਂ ਸਮਝਦਾ। ਸਾਡੇ ਜਿਹੜਾ ਡਰਾਈਵਰ ਤੇ ਕਲੀਨਰ ਦੀ ਵੀ ਉਹਨਾਂ ਦੀ ਜਾਨ ਬਚ ਗਈ ਜਿੱਦਾਂ ਦਾ ਬਿਹੇਵੀਅਰ ਉਹਨਾਂ ਦਾ ਜਿੱਦਾਂ ਇਹਨਾਂ ਨੇ ਕੇਅਰਲੈਸਲੀ ਕੀਤਾ ਉਹ ਜਾਨ ਤੋਂ ਵੀ ਵਿਚਾਰੇ ਆਪਣੇ ਹੱਥ ਹੋ ਸਕਦੇ ਸੀ ਸਰ ਜਿਹੜਾ ਪੀਕਾ ਨਿਕਲ ਤੋ ਰਸਤ ਤੁਰਿਆ ਜੀਪੀਐਸ ਵਿੱਚ ਲੱਗਾ ਸੀ ਬੰਦੇ ਨੂੰ ਉਹਨੂੰ ਤਾਂ ਪਤਾ ਹੋਵੇਗਾ ਮਾਲਕ ਨੂੰ ਤੇ ਉਹਨੇ ਇਤਰਾਹ ਕੀਤੀ ਫਿਰ ਦੇਖੋ ਟਰੱਕ ਜਦੋਂ ਚੱਲਾ ਗਿਆ ਨਾ ਤੇ ਬੰਦੇ ਤਾਂ ਮਾਲਕ ਮੇਰੇ ਖਿਆਲ ਨੂੰ ਉਹਨੂੰ ਲੱਭਦਾ ਰਿਹਾ ਕਿਉਂਕਿ ਟਰੱਕ ਦਾ ਜੀਪੀਐਸ ਜਿੱਥੇ ਤੱਕ ਗਿਆ ਉਹ ਤਾਂ ਤਰਨ ਤਰ ਨਹੀਂ ਜਾਊਗਾ ਨਾ ਬੰਦਾ ਪਹਿਲਾਂ ਜਦੋਂ ਇੱਥੋਂ ਤੋਂ ਚਲਾ ਗਿਆ ਤਰਨਤਾਰ ਨੂੰ ਤਾਂ ਮਾਲਕ ਵੀ ਨੇਚਰਲੀ ਉੱਥੇ ਹੀ ਦੇਖੂਗਾ ਜਿੱਥੇ ਉਹਨੂੰ ਲੱਗਿਆ ਜਦੋਂ ਤੱਕ ਸਾਡੇ ਕੋਲ ਪਹੁੰਚੇ ਬਹੁਤ ਡਿਲੇ ਹੋ ਚੁੱਕੀ ਸੀ ਔਰ ਇਹ ਮਤਲਬ ਮੈਂ ਇਹਨੂੰ ਬੜੀ ਵੱਡੀ ਮਤਲਬ ਟੀਮ ਐਫਰਟ ਮੰਨਦਾ ਕਿ ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਮੇਰੇ ਖਿਆਲ ਸੁੱਤੇ ਵੀ ਨਹੀਂ ਤੁਹਾਡਾ ਜਿਹੜੀ ਫੋਟੋਗ੍ਰਾਫਸ ਵਗੈਰਾ ਆਪਾਂ ਸੀ ਟਵੀਟ ਵਗੈਰਾ ਮੈਂ ਕਰ ਦਿੱਤਾ ਸੀ ਉਹ ਚ ਭੇਜ ਦਿੱਤੀਆਂ ਕਿਉਂਕਿ ਸਮਾਨ ਵਗੈਰਾ ਕਿ ਤੋਂ ਬਰਾਮਦ ਹੋ ਕੇ ਆ ਰਿਹਾ ਤੁਹਾਨੂੰ ਉਹ ਵੀ ਸ਼ੇਅਰ ਕਰ ਦਿੱਤੀਆਂ ਜਾਣਗੀਆਂ ਪਰ ਮੈਂ ਚਾਹੁੰਦਾ ਸੀ ਵੀ ਲੇਟ ਹੋ ਰਹੀ ਹੈ ਔਰ ਨਏ মিডিਆ ਬਰੀਫਿੰਗ ਪਹਿਲਾਂ ਅਸੀਂ ਕਰਦੇ ਹਾਂ